ਉਹਦੇ ਮੈਂ ਤੁਹਾਨੂੰ ਤਰੀਕਾ ਵੀ ਦੱਸਿਆ ਸੀ, ਤੁਸੀਂ ਇੱਕ ਦਿਨ ਦੇ ਵਿੱਚ ਨਾ ਤਿੰਨ ਚਾਰ ਘੰਟੇ ਲਾ ਕੇ ਨਾ ਤੁਸੀਂ ਤੁਸੀਂ ਸੱਤਰ ਤੋਂ ਅੱਸੀ ਹਜ਼ਾਰ ਰੁਪਇਆ ਤੁਸੀਂ ਕਮਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਨਾ ਤੁਸੀਂ ਹੁਣੇ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਅੱਜ ਤੋਂ ਡੇਢ ਦੋ ਮਹੀਨੇ ਬਾਅਦ ਮੈਂ ਤੁਹਾਨੂੰ ਗਾਰੰਟੀ ਦਿੰਦਾ ਨਾ ਅਸੀਂ ਆਪਣੀ ਵਾਇਸ ਦੇਣਾ ਚਾਹੁੰਦੇ ਵੀ ਸਾਨੂੰ ਕੋਈ ਇਦਾਂ ਦਾ ਕੰਮ ਦੱਸੋ। ਸੋ ਇਹ ਕੰਮ ਸੀ ਜਿਹੜਾ ਉਹਨਾਂ ਲਈ ਬਹੁਤ ਵਧੀਆ ਸੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਤੋਂ ਨਾ ਕੁਝ ਦਿਨ ਪਹਿਲਾਂ ਮੈਂ ਆਪਣੇ YouTube ਦੇ ਉੱਤੇ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਸੀ ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਨਾ ਅਗਰ YouTube ਦੇ ਉੱਤੇ ਤੁਸੀਂ ਮਹੀਨੇ ਦੇ ਤੁਸੀਂ ਸੱਤਰ ਤੋਂ ਅੱਸੀ ਹਜ਼ਾਰ ਰੁਪਇਆ ਤੁਸੀਂ ਕਮਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਨਾ ਆਰਟ ਐਂਡ ਕਰਾਫਟ ਦਾ ਤੁਸੀਂ ਇੱਕ YouTube channel ਬਣਾ ਸਕਦੇ ਹੋ ਤੁਸੀਂ। ਤੇ ਉਹ ਤੇ ਚੈਨਲ ਕਿਵੇਂ ਬਣਾਉਣਾ ਉਹਦੇ ਬਾਰੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਸੀ ਤੇ ਮੈਂ ਤੁਹਾਨੂੰ ਦੱਸਿਆ ਸੀ ਤੁਸੀਂ ਨਾ ਇੱਕ ਮਤਲਬ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਇੱਕ ਕਿਤਾਬ ਲਿਆਉਣੀ ਆ, ਕਿਤਾਬ ਲਿਆ ਕੇ ਤੁਸੀਂ ਉਹਦੇ ਵਿੱਚ ਜਿੱਦਾਂ ਜਿੱਦਾਂ ਉਹਨਾਂ ਨੇ ਦੱਸਿਆ ਵਾ ਹਨਾ, ਜਿਵੇਂ ਜਿਵੇਂ ਕੋਈ ਵੀ ਚੀਜ਼ ਬਣਾਉਣੀ ਆ ਤੁਸੀਂ ਉੱਦਾਂ ਬਣਾ ਕੇ ਤੇ ਇੱਕ ਵੀਡੀਓ ਸ਼ੂਟ ਕਰਨਾ ਵਾ ਤੇ ਤੁਸੀਂ YouTube ਦੇ ਉੱਤੇ ਅਪਲੋਡ ਕਰ ਦੇਣਾ। ਕਿਉਂਕਿ ਆਹ ਜਿਹੜੀਆਂ ਚੀਜ਼ਾਂ ਨੇ ਨਾ, ਜਿਹੜੀ ਇੱਦਾਂ ਦੀਆਂ ਚੀਜ਼ਾਂ ਨੇ, ਉਹ ਇਕੱਲੇ ਆਪਣੇ ਪੰਜਾਬ ਦੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਨਹੀਂ, ਉਹ ਆਲ ਵਰਲਡ ਪੂਰੀ ਦੁਨੀਆ ਦੇ ਵਿੱਚ ਉਹ ਚੀਜ਼ਾਂ ਸਾਰਿਆਂ ਨਾਲੋਂ ਵੱਧ ਦੇਖੀਆਂ ਜਾਂਦੀਆਂ ਨੇ। ਕਿਉਂਕਿ ਜਿਹੜੇ ਅੰਗਰੇਜ਼ਾਂ ਦੇ ਬੱਚੇ ਨੇ ਨਾ, ਉਹ ਇਹ ਚੀਜ਼ਾਂ ਨੂੰ ਘਰੇ ਬਣਾ ਬਣਾ ਕੇ ਦੇਖਦੇ ਨੇ, ਅਪਲਾਈ ਕਰਕੇ ਦੇਖਦੇ ਨੇ ਇਹ ਚੀਜ਼ਾਂ ਨੂੰ। ਕਿਉਂਕਿ ਬਾਹਰਲੇ ਸਕੂਲਾਂ ਦੇ ਵਿੱਚ ਜਿਹੜੇ ਅੰਗਰੇਜ਼ਾਂ ਦੇ ਸਕੂਲ ਨੇ ਨਾ, ਉਹਨਾਂ ਦੇ ਵਿੱਚ ਇਹ ਚੀਜ਼ਾਂ ਦੀ ਐਕਟੀਵਿਟੀ ਹੈ ਜਿਹੜੀ ਬਹੁਤ ਜ਼ਿਆਦਾ ਕਰਾਈ ਜਾਂਦੀ ਆ। ਤਾਂ ਫਿਰ ਉਹ ਕੀ ਕਰਦੇ ਨੇ, ਗੋਰੇ ਕੀ ਕਰਦੇ ਨੇ, ਇਹ ਚੀਜ਼ਾਂ ਨੂੰ ਜਿਵੇਂ ਨਾ ਬਣਾ ਬਣਾ ਕੇ ਉਹ ਆਪਣੇ ਬੱਚਿਆਂ ਨੂੰ ਦਿੰਦੇ ਨੇ ਤੇ YouTube channel ਦੇ ਉੱਤੇ ਵੀ ਪਾਇਆ ਪਾ ਦਿੰਦੇ ਨੇ। ਕਿ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸੀ ਨਾ ਕਿ ਵੀਰ ਜੀ ਅਸੀਂ YouTube ਦੇ ਉੱਤੇ ਆਪਣੇ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਆਪਣੀ ਵਾਇਸ ਦੇ ਸਕਦੇ ਹਾਂ, ਜਾਂ ਫਿਰ ਕਹਿੰਦੇ ਸੀ ਵੀਰ ਜੀ ਅਸੀਂ ਨਾ ਆਪਣਾ ਫੇਸ ਦੇਣਾ ਚਾਹੁੰਦੇ, ਨਾ ਅਸੀਂ ਆਪਣੀ ਵਾਇਸ ਦੇਣਾ ਚਾਹੁੰਦੇ, ਵੀ ਸਾਨੂੰ ਕੋਈ ਇੱਦਾਂ ਦਾ ਕੰਮ ਦੱਸੋ। ਸੋ ਇਹ ਕੰਮ ਸੀ ਜਿਹੜਾ ਉਹਨਾਂ ਲਈ ਬਹੁਤ ਵਧੀਆ ਸੀ। ਦੇਖੋ, ਇਹਦੇ ਵਿੱਚ ਤੁਹਾਡਾ ਫੇਸ ਤਾਂ ਆਉਣਾ ਨਹੀਂ ਹੈਗਾ, ਵਾਇਸ ਵੀ ਨਹੀਂ ਆਉਣੀ ਹੈਗੀ। ਜੇ ਤੁਸੀਂ ਵਾਇਸ ਦੇ ਦੋਗੇ ਕੋਈ ਚੱਕਰ ਨਹੀਂ ਹੈਗਾ, ਫੇਸ ਤਾਂ ਤੁਹਾਡਾ ਬਿਲਕੁਲ ਵੀ ਨਹੀਂ ਆਉਣਾ ਹੈਗਾ। ਤੇ ਇਹਦੇ ਪਿੱਛੇ ਆਪਾਂ ਸਿਰਫ ਇੱਕ ਬੈਕਗ੍ਰਾਉਂਡ ਹੀ ਆਪਾਂ ਮਿਊਜ਼ਿਕ ਲਗਾਉਣਾ ਸੀ ਤੇ ਜੋ ਵੀ ਚੀਜ਼ ਆਪਾਂ ਬਣਾਉਂਦੇ ਆ ਤੇ ਉਹ ਆਪਾਂ ਬਣਾ ਕੇ ਅਪਲੋਡ ਕਰੀ ਜਾਣੀ ਆ। ਤੇ ਉਹ ਮੇਰੇ ਭੈਣ ਭਰਾਵਾਂ ਨੇ ਮੈਨੂੰ ਬਹੁਤ ਸਾਰੇ ਮਤਲਬ ਉਹਨਾਂ ਦੇ ਬਾਰੇ ਨਾ ਮੈਨੂੰ ਫੋਨ ਵੀ ਆਏ, ਉਹਨਾਂ ਦੇ ਮੈਨੂੰ ਮੈਸੇਜ ਵੀ ਆਏ। ਉਹ ਕਹਿੰਦੇ ਵੀਰ ਜੀ ਮਤਲਬ ਵੀ ਅਸੀਂ ਨਾ ਬਾਜ਼ਾਰ ਦੇ ਵਿੱਚ ਗਏ ਸੀਗੇ, ਸਾਨੂੰ ਨਾ ਉੱਦਾਂ ਦੀ ਕੋਈ ਕਿਤਾਬ ਨਹੀਂ ਮਿਲੀ ਹੈਗੀ ਵੀ ਅਸੀਂ ਬਣਾ ਸਕੀਏ। ਉਹਨਾਂ ਨੇ ਦੋ ਦੋ ਤਿੰਨ ਤਿੰਨ ਵੀਡੀਓ ਬਣਾਈਆਂ ਨੇ ਤੇ ਉਹ ਮੁੜ ਕੇ ਉਹਨਾਂ ਨੇ ਹਿੰਮਤ ਜੀ ਹਾਰ ਲਈ, ਉਹ ਕਹਿੰਦੇ ਵੀ ਯਾਰ ਕੁਛ ਬਣਦਾ ਨਹੀਂ ਹੈਗਾ। ਸੋ ਮੈਂ ਤੁਹਾਨੂੰ ਪਹਿਲਾਂ ਹੀ ਕਹਿਣਾ ਚਾਹੁੰਦਾ ਵੀ ਦੇਖੋ, ਤੁਹਾਨੂੰ ਨਾ YouTube ਦੇ ਉੱਤੇ ਰੈਗੂਲਰ ਕੰਮ ਕਰਨਾ ਪਏਗਾ, ਤੁਹਾਨੂੰ ਡੇਲੀ ਹੀ ਤੁਹਾਨੂੰ ਵੀਡੀਓ ਬਣਾਉਣੀਆਂ ਪੈਣਗੀਆਂ। ਉਹਦੇ ਮੈਂ ਤੁਹਾਨੂੰ ਤਰੀਕਾ ਵੀ ਦੱਸਿਆ ਸੀ, ਤੁਸੀਂ ਇੱਕ ਦਿਨ ਦੇ ਵਿੱਚ ਨਾ ਤਿੰਨ ਚਾਰ ਘੰਟੇ ਲਾ ਕੇ ਨਾ ਤੁਸੀਂ ਛੇ ਸੱਤ ਵੀਡੀਓ ਤੁਸੀਂ ਬਣਾ ਲਓ, ਸ਼ੂਟ ਕਰ ਲਓ ਤੇ ਉਹਨਾਂ ਨੂੰ ਐਡਿਟ ਕਰਕੇ ਤੁਸੀਂ YouTube ਦੇ ਉੱਤੇ ਤੁਸੀਂ ਪਾ ਦਿਓ। ਇਹ ਤੁਹਾਡੇ ਹਫਤੇ ਦਾ ਕੰਮ ਹੋ ਜਾਏਗਾ, ਡੇਲੀ ਇੱਕ ਵੀਡੀਓ ਆਟੋਮੈਟਿਕ ਹੀ ਅਪਲੋਡ ਹੁੰਦੀ ਰਹੇਗੀ। ਤੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਵੀ ਦਿਖਾਈ ਸੀ, ਇੱਕ ਤੁਹਾਨੂੰ ਮੈਂ ਪਤੰਗ ਵੀ ਬਣਾ ਕੇ ਦਿਖਾਇਆ ਸੀ ਵੀ ਪਤੰਗ ਤੁਸੀਂ ਬਣਾ ਕੇ ਤੁਸੀਂ ਕਿਵੇਂ ਵੀਡੀਓ ਨੂੰ ਸ਼ੂਟ ਕਰਨਾ ਤੇ ਕਿਵੇਂ ਤੁਸੀਂ ਵੀਡੀਓ ਨੂੰ YouTube ਦੇ ਉੱਤੇ ਅਪਲੋਡ ਕਰਨਾ ਵਾ। ਜੋ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸੀ ਵੀ ਸਾਨੂੰ ਮਤਲਬ ਵੀ ਕਿਤਾਬ ਨਹੀਂ ਮਿਲੀ ਹੈਗੀ ਜੀ, ਹਨਾ ਵੀ ਅਸੀਂ ਕਿੱਦਾਂ ਕਰੀਏ, ਸੋ ਉਹਨਾਂ ਵਾਸਤੇ ਮੈਂ ਨਾ ਇੱਕ ਹੋਰ ਬਹੁਤ ਵਧੀਆ ਚੀਜ਼ ਲੈ ਕੇ ਆਇਆ ਵਾਂ। ਸੋ ਤੁਸੀਂ ਉਹ ਚੀਜ਼ ਨੂੰ ਦੇਖ ਕੇ, ਉਹਨਾਂ ਦੀ ਵੀਡੀਓ ਦੇਖ ਕੇ ਨਾ ਤੁਸੀਂ ਸੇਮ ਉਸੇ ਤਰ੍ਹਾਂ ਦਾ ਤੁਸੀਂ ਬਣਾ ਲੈਣਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਮੈਂ ਤੁਹਾਨੂੰ ਅੱਗੇ ਦੱਸਾਂਗਾ ਤੁਸੀਂ ਕਿਹੜੀ ਚੀਜ਼ ਨੂੰ ਤੁਸੀਂ ਫੋਲੋ ਕਰਕੇ ਤੁਸੀਂ ਉੱਦਾਂ ਦੀ ਵੀਡੀਓ ਤੁਸੀਂ ਬਣਾ ਸਕਦੇ ਹੋ।
ਮੈਂ ਨਾ ਤੁਹਾਨੂੰ ਆਪਣੇ ਨਾ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ ਲੈ ਕੇ ਜਾਣਾ, ਮੈਂ ਤੁਹਾਨੂੰ ਇੱਕ ਨਾ YouTube channel ਦਿਖਾਣਾ, ਤੁਸੀਂ ਨਾ ਉਹਨੂੰ ਫੋਲੋ ਕਰ ਲੈਣਾ। ਉਹਨੂੰ ਫੋਲੋ ਕਰਕੇ ਨਾ ਤੁਸੀਂ ਦੇਖ ਲਿਓ, ਉਹਨੂੰ ਦੇਖ ਦੇਖ ਕੇ ਚੀਜ਼ਾਂ ਤੁਸੀਂ ਬਣਾਈ ਜਾਣੀਆਂ। ਤੁਸੀਂ ਇੱਧਰ ਸਾਈਡ ਤੇ ਦੇਖੋ, ਮੇਰੀ ਨਾ ਫੋਨ ਦੀ ਸਕਰੀਨ ਸ਼ੋ ਹੁੰਦੀ ਪਈ ਆ। ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤੁਸੀਂ YouTube open ਕਰ ਲੈਣਾ। ਤੁਸੀਂ ਇੱਥੇ ਲਿਖ ਦੇਣਾ, ਆ ਆ ਗਿਆ ਚੈਨਲ ਦਾ, ਇਹ ਚੈਨਲ ਦਾ ਲਿੰਕ ਨਾ ਮੈਂ ਤੁਹਾਨੂੰ ਫੋ ਉੱਥੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਇਹਨੂੰ ਫੋਲੋ ਕਰ ਲਓ। ਆਹ ਚੈਨਲ ਦਾ ਨਾਮ ਆ ਦੇਖੋ, ਇਹਨਾਂ ਨੇ ਕੈਪ ਜੀ ਬਣਾਉਣੀ ਸਿਖਾਈ ਆ, ਮੈਂ ਤੁਹਾਨੂੰ ਦਿਖਾਉਣਾ। ਦੇਖੋ ਆਹ ਦਿਖਾਣਾ, ਦੇਖੋ ਆਹ ਵਾ ਨਾ, ਤੁਹਾਨੂੰ ਮੈਂ ਦਿਖਾਣਾ। ਆਹ ਦੇਖੋ, ਇਹਨੇ ਕੈਪ ਬਣਾਉਣੀ ਸਿਖਾਈ ਆ। ਇਹ ਮੈਂ ਤੁਹਾਨੂੰ ਅੱਗੇ ਕੱਢ ਕੇ ਦਿਖਾ ਦਿੰਦਾ ਵੀ ਇਹਨੇ ਕੈਪ ਕਿੱਦਾਂ ਦੀ ਬਣਾਈ ਆ। ਦੇਖੋ ਹਨਾ, ਆਹ ਕੈਪ ਬਣ ਜਾਏਗੀ, ਜਿਹੜੇ ਕੁਕਿੰਗ ਵਗੈਰਾ ਦਾ ਬਣਾਉਂਦੇ ਆ ਨਾ ਉਹਨਾਂ ਦੇ ਵਾਸਤੇ ਆ ਮਾਸਟਰ ਚੀਫ। ਆਹ ਦੇਖੋ, ਤੁਹਾਨੂੰ ਇੱਕ ਕੁਕਿੰਗ ਦਿਖਾਣਾ। ਆਹ ਦੇਖੋ ਕਿੰਨੀ ਸੋਹਣੀ ਇਹਨੇ ਬਣਾ ਕੇ ਦਿਖਾਤੀ ਆ, ਦੇਖੋ ਹਨਾ। ਆਹ ਜਿਹੜੀ ਆ, ਆਹ ਦੇਖ ਰਹੇ ਹੋ ਨਾ ਪਿਆ ਤੁਸੀਂ, ਆਹ ਵਾ ਦੇਖੋ। ਇਹ ਜੇ ਆਪਾਂ ਇਹਦੇ ਵਿਊ ਦੀ ਗੱਲ ਕਰੀਏ, ਦੋ ਸਾਲਾਂ ਦੇ ਵਿੱਚ ਚਾਰ ਪੁਆਇੰਟ ਦੋ ਪੁਆਇੰਟ ਚਾਰ ਯਾਨੀ ਕਿ ਢਾਈ ਮਿਲੀਅਨ ਵਿਊ। ਜੇ ਆਪਾਂ ਅਗਲੀ ਦੀ ਗੱਲ ਕਰੀਏ ਡੇਢ ਮਿਲੀਅਨ ਹਨਾ। ਆਹ ਸ਼ੋਰਟ ਦੇਖ ਲਓ, ਸ਼ੋਰਟ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੇ ਨੇ, ਬਹੁਤ ਜ਼ਿਆਦਾ। ਆਹ ਦੇਖ ਲਓ, ਇੱਕ ਦਿਨ ਦੇ ਵਿੱਚ ਸਤਾਸੀ ਹਜ਼ਾਰ, ਠੀਕ ਹੈ ਜੀ। ਆਹ ਦੇਖ ਲਓ ਇੱਕ ਲੱਖ ਤੇਤੀ ਹਜ਼ਾਰ, ਦੋ ਲੱਖ ਸਤਵੰਜਾ ਹਜ਼ਾਰ, ਦੋ ਲੱਖ ਇਕਹੱਤਰ ਹਜ਼ਾਰ। ਕਿਉਂਕਿ ਜਿਹੜਾ ਮੈਂ ਤੁਹਾਨੂੰ YouTube channel ਕਹਿਣਾ, ਇਹ ਜੇ ਤੁਸੀਂ YouTube channel ਤੇ ਜਾਓਗੇ, ਤੁਸੀਂ ਇਹ YouTube ਦੇ ਚੈਨਲ ਤੇ ਚੱਲ ਜਾਓ, ਮੈਂ ਤੁਹਾਨੂੰ ਦਿਖਾਉਣਾ, ਇਹਦੇ ਤੇ ਬਹੁਤ ਜ਼ਿਆਦਾ ਵੀਡੀਓ ਇਹਨਾਂ ਨੇ ਅਪਲੋਡ ਕੀਤੇ ਹੋਏ ਨੇ। ਆਹ ਚੈਨਲ ਦਾ ਨਾਮ ਹੈਗਾ ਵਾ ਦੀਆ ਕਰਾਫਟ ਬਾਜ਼ਾਰ। ਦੀਆ ਕਰਾਫਟ ਬਾਜ਼ਾਰ ਜਦੋਂ ਤੁਸੀਂ ਲਿਖੋਗੇ ਨਾ YouTube ਦੇ ਉੱਤੇ ਆ ਜਾਏਗਾ। ਆਹ ਤੁਸੀਂ ਮੇਰੀ ਸਕਰੀਨ ਦੇ ਉੱਤੇ ਵੀ ਦੇਖ ਸਕਦੇ ਹੋ। ਆਹ ਦੇਖੋ ਇਹਨਾਂ ਨੇ ਕਿੰਨੀਆਂ ਚੀਜ਼ਾਂ ਬਣਾ ਕੇ ਦਿਖਾਈਆਂ ਹੋਈਆਂ ਨੇ। ਆਹ ਦੇਖ ਲਓ, ਬਾਰਾਂ ਦਿਨ ਦੇ ਵਿੱਚ ਇੱਕ ਸੌ ਅਠਤਾਲੀ, ਦੋ ਸੌ ਅੱਠ। ਦੇਖੋ ਬਹੁਤ ਸੋਹਣੀਆਂ ਚੀਜ਼ਾਂ ਨੇ, ਤੁਸੀਂ ਬਣਾ ਸਕਦੇ ਹੋ। ਤੁਹਾਨੂੰ ਮੈਂ ਦਿਖਾ ਦੇਣਾ ਇੱਕ, ਮੈਂ ਤੁਹਾਨੂੰ ਆਹ ਚੀਜ਼ਾਂ ਦਿਖਾ ਦੇਣਾ ਬਣਾ ਕੇ। ਦੇਖੋ ਆਹ ਦੇਖੋ, ਆਹ ਇੱਕ ਆਹ ਚੀਜ਼ ਤੁਹਾਨੂੰ ਮੈਂ ਦਿਖਾ ਦੇਣਾ ਵੀਡੀਓ ਇਹਨਾਂ ਦੀ ਹੈ ਨਾ। ਆਹ ਦੇਖੋ ਆਹ ਆਹ ਕਿੱਦਾਂ ਬਣਾਉਂਦੇ ਨੇ। ਆਹ ਦੇਖੋ, ਇਹਦੇ ਵਿੱਚ ਨਾ ਉਹਨਾਂ ਦਾ ਫੇਸ ਹੈਗਾ, ਨਾ ਉਹਦੇ ਵਿੱਚ ਇਹਦੀ ਉਹਨਾਂ ਦੀ ਵਾਇਸ ਹੈਗੀ। ਤੁਸੀਂ ਕੀ ਕਰਨਾ, ਤੁਸੀਂ ਨਾ ਇਹ ਚੈਨਲ ਨੂੰ ਤੁਸੀਂ ਫੋਲੋ ਕਰ ਲੈਣਾ। ਫੋਲੋ ਕਰਕੇ ਜੋ ਇਹਨਾਂ ਨੇ ਵੀਡੀਓ ਦੇ ਵਿੱਚ ਬਣਾਇਆ ਵਾ, ਤੁਸੀਂ ਵੀ ਸੇਮ ਹੀ ਬਣਾਈ ਜਾਣਾ। ਇਹਦੇ ਨਾਲ ਕੋਈ ਕਾਪੀਰਾਈਟ ਨਹੀਂ ਆਏਗਾ, ਕੋਈ ਕੁਝ ਨਹੀਂ ਆਏਗਾ, ਕਿਉਂਕਿ ਤੁਸੀਂ ਆਪ ਬਣਾ ਰਹੇ ਹੋ। ਮੈਂ ਵੀ ਨਾ ਦੇਖ ਕੇ ਇਦਾਂ ਦੀ ਇੱਕ ਰਾਤ ਕੈਪ ਬਣਾਈ ਆ, ਦੇਖੋ ਤੁਸੀਂ ਦੇਖ ਸਕਦੇ ਹੋ। ਦੇਖੋ ਮੈਂ ਵੀ ਕਿੰਨੀ ਸੋਹਣੀ ਇੱਕ ਕੈਪ ਬਣਾਈ ਆ ਜਿਹੜੀ, ਆ ਦੇਖੋ ਵਧੀਆ ਵਧੀਆ ਬਣੀ ਆ। ਦੇਖੋ ਕੈਪ ਮੈਂ ਵੀ ਬਣਾ ਕੇ ਉਹੀ ਮੈਂ YouTube ਤੇ ਤਾਂ ਨਹੀਂ ਅਪਲੋਡ ਕੀਤੀ ਹੈਗੀ, ਇਹ ਮੈਂ ਸਕੂਲ ਦੇ ਵਿੱਚ ਮੰਗਾਈ ਸੀ ਮੇਰੇ ਬੇਟੇ ਦੇ, ਤੇ ਮੈਂ ਆਪਣੇ ਬੇਟੇ ਵਾਸਤੇ ਬਣਾਈ ਸੀ ਇਹ ਕੈਪ। ਆ ਦੇਖੋ ਕਿੰਨੀ ਸੋਹਣੀ ਲੱਗ ਜਾਂਦੀ ਹੈ ਇਹ ਹਨਾ। ਇਹ ਮੇਰੇ ਬੇਟੇ ਦੇ ਸਾਈਜ਼ ਦੀ ਆ, ਸੋ ਮੇਰੇ ਤਾਂ ਨਹੀਂ ਆਉਂਦੀ ਵੀ। ਆ ਦੇਖੋ ਹਨਾ, ਸੋ ਇਹ ਚੀਜ਼ ਤੁਸੀਂ ਵੀ ਬਣਾ ਸਕਦੇ ਹੋ। ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ, ਦੇਖੋ ਹਨਾ। ਇੱਧਰੋਂ ਵੀ ਦੇਖੋ, ਸਾਈਡ ਤੋਂ ਵੀ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਇਹ ਜਿਹੜੇ ਮਤਲਬ ਕੁਕਿੰਗ ਵਗੈਰਾ ਕਰਦੇ ਨਾ, ਉਹਨਾਂ ਵਾਸਤੇ ਆ। ਸੋ ਤੁਸੀਂ ਨਾ ਇਹ ਚੈਨਲ ਨੂੰ ਫੋਲੋ ਕਰ ਲਓ, ਮੈਂ ਇਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੇ ਤੁਸੀਂ ਜਾਂ ਫਿਰ ਲਿਖੋ ਦੀਆ ਕਰਾਫਟ ਬਾਜ਼ਾਰ ਜਾ ਕੇ ਲਿਖੋਗੇ, ਤੁਹਾਡੇ YouTube ਤੇ ਸਰਚ ਹੋਗਾ। ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਸਬਸਕ੍ਰਾਈਬ ਕਰਕੇ ਨਾ ਤੁਸੀਂ ਇਹਨਾਂ ਦੀ ਵੀਡੀਓ ਦੇਖ ਦੇਖ ਕੇ ਉੱਦਾਂ ਦੀ ਸੇਮ ਵੀਡੀਓ ਬਣਾਈ ਜਾਓ ਤੇ ਆਪਣੇ YouTube channel ਦੇ ਉੱਤੇ ਪਾਈ ਜਾਓ। ਮੈਂ ਤੁਹਾਨੂੰ ਗਾਰੰਟੀ ਦੇਤੀ, ਤੁਹਾਡਾ ਚੈਨਲ ਦੇਖਿਓ ਕਿੰਨਾ ਵਾਇਰਲ ਹੁੰਦਾ। ਤੇ ਤੁਸੀਂ ਮਹੀਨੇ ਦੇ, ਜੇ ਤੁਸੀਂ ਹੁਣੇ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਅੱਜ ਤੋਂ ਡੇਢ ਦੋ ਮਹੀਨੇ ਬਾਅਦ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਘੱਟੋ ਘੱਟ ਜਿਹੜੀ ਤੁਸੀਂ YouTube ਤੋਂ ਮਹੀਨੇ ਦੀ ਪੇਮੈਂਟ ਲਓਗੇ ਨਾ, ਉਹ ਚਾਲੀ ਤੋਂ ਪੰਜਾਹ ਹਜ਼ਾਰ ਦੀ ਪੇਮੈਂਟ ਲਓਗੇ ਤੁਸੀਂ। ਇਹ ਮੇਰੀ ਗਾਰੰਟੀ ਆ, ਕਿਉਂਕਿ ਇਹ ਚੈਨਲ ਬਹੁਤ ਜ਼ਿਆਦਾ ਦੇਖੇ ਜਾਂਦੇ ਨੇ। ਕਿਉਂਕਿ ਇਹਦੀ ਜਿਹੜੀ ਟ੍ਰੈਫਿਕ ਹੁੰਦੀ ਆ ਨਾ, ਜਿਹੜੀ ਇਹਦੀ ਟ੍ਰੈਫਿਕ ਹੁੰਦੀ ਆ, ਜਿਹੜੇ ਲੋਕ ਇਹਨੂੰ ਦੇਖਦੇ ਆ, ਉਹ ਮਤਲਬ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਜ਼ਿਆਦਾ ਦੇਖਦੇ ਆ, ਬਾਹਰਲੇ ਦੇਸ਼ਾਂ ਦੇ ਵਿੱਚ ਜ਼ਿਆਦਾ ਦੇਖਦੇ ਆ, ਤੇ ਉੱਥੋਂ ਜਿਹੜੀ YouTube ਦੇ ਉੱਤੇ ਐਡ ਹੁੰਦੀ ਆ, ਉਹਦਾ ਪੈਸਾ ਸਾਨੂੰ ਜ਼ਿਆਦਾ ਮਿਲਦਾ ਵਾ।
ਸੋ ਇਸ ਕਰਕੇ ਇਸ ਚੈਨਲ ਤੋਂ ਕਮਾਈ ਬਹੁਤ ਜ਼ਿਆਦਾ ਵਾ। ਸੋ ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।